ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦਰਸ਼ਕੋ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਾਡੇ ਕੁਝ ਸਾਥੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਵਾਲੀਆਂ ਤਖਤੀਆਂ ਲੈ ਕੇ, ਉਹਨਾਂ ਦੇ ਸਰੂਪ ਦੇ ਜੋ ਬੈਨਰ ਨੇ ਉਹ ਲੈ ਕੇ ਅੱਗੇ ਵਧ ਰਹੇ ਹਨ ਤੇ ਨਾਅਰੇਬਾਜ਼ੀ ਕਰਦੇ ਅੱਗੇ ਆ ਰਹੇ ਹਨ। ਤੇ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਹੱਥਾਂ ਦੇ ਵਿੱਚ ਨੀਲੇ ਝੰਡੇ ਤੇ ਇੱਕ ਅਰਥੀ ਵੀ ਚੱਕੀ ਹੋਈ ਹੈ। ਸੋ ਜ਼ਰੂਰੀ ਬਣਦਾ ਹੈ ਪਹਿਲਾਂ ਦੱਸੀਏ ਇਹ ਵੀਡੀਓ ਕਿੱਥੋਂ ਦੀ ਹੈ। ਸੋ ਦਰਸ਼ਕੋ, ਇਹ ਵੀਡੀਓ ਦਿੜ੍ਹਬੇ ਦੀ ਹੈ। ਆਜ਼ਾਦ ਸਮਾਜ ਪਾਰਟੀ ਦੇ ਵਰਕਰ, ਸਮਰਥਕ ਅਤੇ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲੇ ਇਹ ਨੌਜਵਾਨਾਂ ਦਾ ਕਾਫਲਾ ਹੈ। ਸੋ ਅਸਲ ਦੇ ਵਿੱਚ ਕੀ ਹੋਇਆ, ਪਿਛਲੇ ਦਿਨੀ ਆਪਾਂ ਨੂੰ ਪਤਾ ਹੀ ਹੈ, ਜੋ ਭਾਰਤ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਪ੍ਰਤੀ ਪਾਰਲੀਮੈਂਟ ਦੇ ਵਿੱਚ ਇੱਕ ਬਹੁਤ ਹੀ ਅਪਮਾਨਜਨਕ ਟਿੱਪਣੀ ਕੀਤੀ ਸੀ। ਸੋ ਜਿਸ ਦਾ ਪੂਰੇ ਭਾਰਤ ਹੀ ਨਹੀਂ, ਜਿੱਥੇ ਜਿੱਥੇ ਵੀ ਬਾਬਾ ਸਾਹਿਬ ਨੂੰ ਚਾਹੁਣ ਵਾਲੇ ਸਾਡੇ ਸਾਥੀ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਰਹਿ ਰਹੇ ਹਨ, ਇਸ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਸੋ ਇਸੇ ਲੜੀ ਤਹਿਤ ਇਹ ਦਿੜ੍ਹਬੇ ਵਿੱਚ ਵੀ ਆਜ਼ਾਦ ਸਮਾਜ ਪਾਰਟੀ ਅਤੇ ਭੀਮ ਆਰਮੀ ਦੇ ਸਾਥੀਆਂ ਨੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸਾਹਿਬ ਸ਼ਾਹ ਦਾ ਪੁਤਲਾ ਫੂਕਿਆ ਅਤੇ ਉਸ ਦੇ ਖਿਲਾਫ ਗੱਜ ਕੇ ਨਾਅਰੇਬਾਜ਼ੀ ਕੀਤੀ। ਸੋ ਜਿਸ ਵਿੱਚ ਆਜ਼ਾਦ ਸਮਾਜ ਪਾਰਟੀ ਭੀਮ ਆਰਮੀ ਦੇ sangrur ਤੋਂ ਕੈਪਟਨ ਹਰਭਜਨ ਸਿੰਘ ਜੀ, ਜੱਗੀ ਕੈਂਪਰ ਜੀ, ਪ੍ਰੀਤ ਸੂਲਰ ਘਰਾਟ, ਕਰਨਜੀਤ ਜੀ ਬਾਲਮੀਕੀ ਖਨੌਰੀ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਸੀ। ਸੋ ਇਹਨਾਂ ਤੋਂ ਇਲਾਵਾ ਸਾਡੇ ਹੋਰ ਵੀ ਬਹੁਤ ਸਤਿਕਾਰਯੋਗ ਸਾਥੀਆਂ ਨੇ ਇਹ ਜੋ ਇਹ ਇਹ ਕਹਿ ਲਓ ਕਿ ਅਰਥੀ ਦਹਨ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ ਹੈ।
ਚੰਦਰ ਸਾਗਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ।
ਚੱਲ ਜੁੱਤੀ ਮੈਂ।
ਹਾਏ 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 ਹਾਏ। ਅਮਿਤ ਸ਼ਾਹ ਹਾਏ ਹਾਏ, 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 ਅਮਿਤ ਸ਼ਾਹ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇੱਕੀ ਦੁੱਕੀ ਚੱਕ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਜਿਨ੍ਹਾਂ ਨੇ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਗਲਤ ਟਿੱਪਣੀ ਕੀਤੀ ਸੀ। ਅਮਿਤ ਸ਼ਾਹ ਨੂੰ ਇਹ ਨਹੀਂ ਪਤਾ, ਜਿਸ ਸੰਵਿਧਾਨ ਦੀ ਤੂੰ ਸਹੁੰ ਖਾ ਕੇ ਕੁਰਸੀ ਤੇ ਬੈਠਾ, ਜਿਸ ਸੰਵਿਧਾਨ ਨੇ ਤੈਨੂੰ ਐਡਾ ਵੱਡਾ ਅਹੁਦਾ ਦਿੱਤਾ, ਅੱਜ ਤੂੰ ਉਹਦਾ ਅਪਮਾਨ ਕਰ ਰਿਹਾ। ਅੱਜ ਅਸੀਂ ਪੂਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ, ਆਉਣ ਵਾਲੀ ਪੱਚੀ ਤਰੀਕ ਨੂੰ, ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਨੇ ਮਨੂ ਸਿਮਰਤੀ ਦਹਨ ਕੀਤੀ ਸੀ, ਮਨੂ ਸਿਮਰਤੀ ਨੂੰ ਜਲਾਇਆ ਸੀ। ਲੇਕਿਨ ਮੈਂ ਪੂਰੇ ਪੰਜਾਬ ਦੇ ਵਾਸੀਆਂ ਨੂੰ ਕਹਿਣਾ ਚਾਹੁੰਦਾ, ਪੱਚੀ ਦਸੰਬਰ ਨੂੰ ਮਨੂ ਸਿਮਰਤੀ ਹਰ ਪਿੰਡ ਦੇ ਵਿੱਚ ਜਲਣੀ ਚਾਹੀਦੀ ਹੈ। ਉਸ ਦੇ ਨਾਲ ਹੀ ਸਾਡੇ ਇਸ ਗੰਦ ਦੀ, ਅਮਿਤ ਸ਼ਾਹ ਦੀ, ਇਹਦਾ ਵੀ ਨਾਲ ਹੀ ਮੁਰਦਾ ਫੂਕਣਾ, ਇਹਦਾ ਪੁਤਲਾ ਨਾਲ ਹੀ ਫੂਕਣਾ। ਇਹ ਦੋਨੇ ਕੰਮ ਜ਼ਰੂਰ ਕਰਨੇ। ਡਾਕਟਰ ਭੀਮ ਰਾਓ ਅੰਬੇਡਕਰ ਦੀਆਂ ਔਲਾਦਾਂ ਜਿੰਦਾ ਨੇ, ਲੇਕਿਨ ਅਸੀਂ ਇਹਨਾਂ ਨੂੰ ਜਿੰਦਾ ਰੱਖਣਾ। ਬਾਕੀ ਮੇਰੀ ਇਹੀ ਅਪੀਲ ਹੈ, ਸਾਰੇ ਵੀਰ ਇਕੱਠੇ ਹੋ ਕੇ ਪੱਚੀ ਤਰੀਕ ਨੂੰ ਜ਼ਰੂਰ ਇਹਤੇ ਅਮਲ ਕਰਨ ਔਰ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਜਿੰਦਾ ਰੱਖਣ। ਮਨੂ ਸਿਮਰਤੀ ਔਰ ਅਮਿਤ ਸ਼ਾਹ ਦਾ ਪੁਤਲਾ ਜ਼ਰੂਰ ਫੂਕਣਾ। ਸਾਰੇ ਵੀਰਾਂ ਦਾ ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਓਕੇ।